ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਤੇ ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਅਚਲ ਸਾਹਿਬ, ਤੇ ਉਧਰ ਮੰਮੀ ਨੂੰ ਲਵਾਂਗੇ ਪਹਿਲਾਂ ਉੱਥੋਂ ਘਰੋਂ, ਤੇ ਉਸ ਤੋਂ ਬਾਅਦ ਜਾਵਾਂਗੇ ਅਚਲ ਸਾਹਿਬ। ਆਪਾਂ ਕਿਉਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ? ਕਿਉਂਕਿ ਹਰ ਫਤਿਹ ਦੀ ਨਾ ਮਤਲਬ ਵਾਲ ਸੰਘਣੇ, ਵਾਲ ਸੰਘਣੇ ਆ ਤੇ ਮਗਰੋਂ ਨਾ ਜਿਵੇਂ ਵਾਲ ਵਗਦੇ ਨਹੀਂ ਹੈ, ਜਟਾਂ ਜੜਾਵਾਂ ਵਾ ਹਨਾ, ਤੇ ਉਹ ਆਪਾਂ ਆਂਦੇ ਅਚਲ ਸਾਹਿਬ ਗੁਰਦੁਆਰਾ ਸਾਹਿਬ ਉੱਥੇ ਕ- ਕੱਟ ਦਿੰਦੇ, ਤੇ ਉੱਥੋਂ ਕਟਾ ਲਈ, ਤੇ ਫਿਰ ਉਸ ਤੋਂ ਬਾਅਦ ਫਿਰ ਇਹਨੂੰ ਦਸਤਾਰ ਬੰਨਿਆ ਕਰਾਂਗੇ ਸੋਹਣੀ।
ਜੜਾਵਾਂ।
ਉਧਰ ਮੰਮੀ ਨੂੰ ਲੈਂਦੇ ਹਾਂ ਨਾਲ, ਕਿਉਂਕਿ ਪਹਿਲੇ ਮੰਮੀ ਨੂੰ ਨਾਲ ਉੱਧਰੋਂ ਲੈ ਕੇ, ਨਹੀਂ ਤੇ ਇੱਧਰੋਂ ਮੰਮੀ ਨੂੰ ਖੜਨਾ ਨਾਲ, ਪਰ ਉਹਨਾਂ ਦੇ ਸੱਟ ਲੱਗੀ ਕੱਲ੍ਹ, ਤੁਸੀਂ ਦੇਖਿਆ ਨਾ ਵਲੌਗ ਦੇ ਵਿੱਚ, ਨਹੀਂ ਤੇ ਉਹਨਾਂ ਨੂੰ ਨਾਲ ਲੈ ਕੇ ਜਾਣਾ ਸੀ ਜ਼ਰੂਰ, ਪਰ ਉਹਨਾਂ ਦਾ ਪਾਰ ਪੈਰ ਫ੍ਰੈਕਚਰ ਹੋਇਆ ਪਿਆ, ਤੇ ਇਸੇ ਕਰਕੇ ਹੁਣ ਆਪਾਂ ਉਹਨਾਂ ਨੂੰ ਨਹੀਂ ਲੈ ਕੇ ਜਾਣਾ। ਉੱਦਾਂ ਮੈਂ ਆਪਾਂ ਸੋਚਿਆ ਕਿ ਨਾਲ ਲੈ ਕੇ ਜਾਵਾਂਗੇ ਜ਼ਰੂਰ, ਪਰ ਚਲੋ ਹੁਣ ਉਹ ਤੋਂ ਪਹਿਲਾਂ ਪਿੰਡ ਜਾਂਦੇ ਸੰਗਤਪੁਰੇ, ਤੇ ਉਸ ਤੋਂ ਬਾਅਦ ਫਿਰ ਹੁਣ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਇੰਸਟਾਗ੍ਰਾਮ ਤੇ ਸਾਡੇ ਪੇਜ ਨੂੰ ਫੋਲੋ ਕਰੋ। ਕਿਉਂ ਫਤਿਹ? ਅੱਜ ਬੱਦਲ ਤੇ ਸਾਫ਼ ਹੀ ਹਨ, ਫਸਟ ਕਲਾਸ ਆ ਬੱਦਲ ਅੱਜ, ਕਿੱਡਾ ਵਧੀਆ ਮੌਸਮ। ਹਾਂਜੀ, ਹੱਥ ਨਹੀਂ ਪੈ ਰਿਹਾ ਦੋਗੇ?
ਆ ਪੇਚ ਰੱਖਿਆ ਲਓ।
ਹਲੋ। ਇਹ ਪਹਿਲਾਂ ਕਰਨ ਸੋਚਦੀ, ਪਹਿਲਾਂ ਇਨ- ਇੱਕ ਦੋ ਜੜਾਵਾਂ ਸੀ ਮਗਰ, ਤੇ ਇਹਨੇ ਕਹਿੰਦੀ ਉਹ ਆਪੇ ਨਿਕਲ ਨਿਕਲ ਜਾਣੇ ਆ ਜੀ। ਅਸੀਂ ਆਖਿਆ ਚਲੋ ਨਿਕਲ ਜਾਣਗੀਆਂ ਤੇ ਚਲੋ ਕਟਾਉਣ ਦੀ ਲੋੜ ਨਹੀਂ ਪੈਣੀ, ਪਰ ਪਰ ਜ਼ਿਆਦਾ ਹੋ ਗਈਆਂ ਮਗਰ, ਮੈਂ ਕਟਾ ਲਿਆਉਂਦੇ ਹੁਣ।
ਹਮ।
ਤੇ ਅਸੀਂ ਤਾਂ ਆਪਣੀ ਸਕੀਮਾਂ ਲੈ ਲਾਉਂਦੇ ਰਹੇ ਕਿ ਨਹੀਂ ਕਟਾਉਣ ਦੀ ਲੋੜ ਹੀ ਨਹੀਂ ਪੈਣੀ, ਪਰ ਨਹੀਂ ਚਲੋ
ਸਹੀ। ਕਟਾਉਣੀਆਂ ਪੈਣੀਆਂ ਨਾ, ਕਟਾਉਣੀਆਂ ਪੈਂਦੀਆਂ
ਜੇ ਜ਼ਿਆਦਾ ਹੋ ਜਾਣ ਫਿਰ ਕਟਾਉਣੇ ਪੈਣੇ। ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ।
ਕਰਕੇ ਕਟਾਉਣੇ ਆ।
ਹੂੰ ਚਲੋ ਭਾਈ ਇਕਬਾਲ ਸਿੰਘ ਦਾ ਚੱਲਣ ਡਿਆ ਕੀਰਤਨ। ਵੈਸੇ ਸਾਡਾ ਦਿਲ ਕਰਨ ਹੀ ਡਿਆ ਕਟਾਉਣ ਨੂੰ, ਕਿਉਂਕਿ ਫਿਰ ਨਾ ਰੋਡਾ ਭੋਡਾ ਸੋਹਣਾ ਨਹੀਂ ਲੱਗਣਾ ਏ। ਚਲੋ ਕੋਈ ਨਹੀਂ, ਇੱਕ ਵਾਰੀ ਤੇ ਕਰਾਉਣੇ ਪੈਣੇ, ਫਿਰ ਉਸ ਤੋਂ ਬਾਅਦ ਫਿਰ ਚਲੋ ਮਹਾਰਾਜ ਕਿਰਪਾ ਕਰੂਗਾ, ਫਿਰ ਸੋਹਣੀ ਦਸਤਾਰ ਬੰਨਿਆ ਕਰਾਂਗੇ। ਪੋਚਵੀਂ ਪੱਗ ਬੰਨਿਆ ਕਰਨੀ ਫਤਿਹ ਨੇ, ਪੋਚਵੀਂ ਪੱਗ। ਕਿਉਂ ਫਤਿਹ, ਪੋਚਵੀਂ ਪੱਗ ਬੰਨਣੀ ਨਾ ਮੁੜ ਕੇ? ਲੈ ਵੀ ਪਿੰਡ ਆਪਣੇ ਐਂਟਰੀ ਕਰ ਲਈ ਆਪਾਂ, ਪਿੰਡ ਆਪਣਾ ਸੰਗਤਪੁਰਾ। ਐ ਚਾਰ ਚੁਫੇਰੇ ਹਰਿਆਲੀ ਹਰਿਆਲੀ। ਪਹੁੰਚ ਗਏ ਆ। ਮੰਮੀ ਆਏ ਨੇ ਅਜੇ ਤੱਕ?
ਲੱਗਦਾ ਘਰ ਹੀ ਨਹੀਂ ਹਜੇ ਆਈਆਂ।
ਘਰੇ ਹੀ ਹੈਗਾ, ਦਰਵਾਜ਼ਾ ਬੰਦ ਵਾ। ਚੱਲ ਮੰਮੀ ਆ ਜਾਊਗਾ, ਬੈਠੀ।
ਦੀਪਕ ਲਾ ਲਈ।
ਉਹਦੇ ਵੀ ਮਿਲ ਜੂ ਸਾਬਣ।
ਸਾਬਣ ਨਾ ਮਿਲ ਮਿਲ ਜਾਣਾ, ਬੈਠੋ ਬੈਠੋ, ਲੈ ਲੈਂਦੇ ਰਾਹ ਚੋਂ। ਬਹਿ ਗਏ ਮੰਮੀ ਮਗਰ, ਚੱਲੇ ਆਪਾਂ ਹੁਣ। ਫਤਿਹ ਫਤਿਹ। ਪਹੁੰਚ ਗਏ ਆਪਾਂ ਗੁਰਦੁਆਰਾ ਅੰਚਲ ਸਾਹਿਬ। ਆ ਗੇਟ ਆ ਮੇਨ।
ਜਲਦੀ ਆ ਗਏ।
ਜਲਦੀ ਆ। ਜੈਤੋ ਸਰਜਾ ਇੱਧਰ ਪਿੰਡ, ਫੁਲਕੇ ਪਿੰਡ ਵੀ ਹੈਗਾ ਇੱਥੇ ਲਾਗੇ। ਆ ਵੀ ਮਾਰਕੀਟ ਚੰਗੀ ਬਣ ਗਈ ਇੱਥੇ, ਪਹਿਲਾਂ ਨਹੀਂ ਹੈਗੀ, ਪਹਿਲਾਂ ਘੱਟ ਸੀ। ਹੁਣ ਹੌਲੀ ਹੌਲੀ ਹਰ ਹਰ ਕਿਸੇ ਦੀ ਦੁਕਾਨ ਪੈ ਗਈ ਇੱਥੇ। ਚਲੋ, ਜਦੋਂ ਮੇਲਾ ਹੁੰਦਾ ਇੱਥੇ ਵੀ ਅੰਚਲ ਸਾਹਿਬ ਦਾ, ਉਦੋਂ ਇੱਥੇ ਤੱਕ ਦੁਕਾਨਾਂ ਲੱਗੀਆਂ ਹੁੰਦੀਆਂ ਬਾਹਰ ਇੱਥੇ ਤੱਕ।
ਇੱਧਰ
ਆਹੋ, ਇੱਧਰ ਤੇ ਇੱਥੇ ਤੱਕ। ਬੱਸ ਵਾਲਾ ਬੜੀ ਹੌਲੀ ਹੌਲੀ ਜਾਣ ਡਿਆ। ਇੱਧਰ ਲਾ ਦੇ ਗੱਡੀ।
ਇੱਧਰ ਲਾ ਦੋ।
ਆਹ ਰਸਤਾ ਹੈਗਾ, ਐਂ ਦੀ ਵੀ ਨਿਕਲ ਜਾਣੀ ਆ। ਆਹ ਦੇਖ, ਜਦੋਂ ਜ਼ਿਆਦਾ ਹੋਵੇ ਤੇ ਫਿਰ ਹੁੰਦਾ, ਹੁਣ ਤੇ ਘੱਟ ਹੀ ਹੈ ਸੰਗਤ। ਇੱਧਰ ਲਾ ਦਿੰਦੇ ਆਪਾਂ। ਲੈ ਵੀ ਸ਼ੇਰਾ, ਉਤਰੋ, ਚਲੋ ਹੁਣ।
ਆ ਫੜ।
ਫਤਿਹ ਸੌਂ ਗਿਆ। ਦਾਦੀ ਪੋਤਾ ਜਾਣ ਡੇ। ਜੋੜੇ ਘਰ ਤੇ ਉਧਰ ਤੇ ਬਾਹਰ ਹੀ ਲਾ ਦਿੰਦੇ ਫਿਲਹਾਲ ਆਪਾਂ,
ਗੱਡੀ ਵੀ ਲਾ ਦਿੰਦੇ ਸਗੋਂ।
ਕੋਈ ਗੱਲ ਨਹੀਂ। ਧਿਆਨ ਨਾਲ, ਧਿਆਨ ਨਾਲ। ਗੁਰਦੁਆਰਾ ਸਾਹਿਬ ਆ, ਇੱਧਰ ਮੰਦਰ। ਚਲੋ ਵੀ, ਵਾਹਿਗੁਰੂ ਵਾਹਿਗੁਰੂ ਵਾਹ।
ਨਿਕਲ ਕੇ ਵਿੱਚੋਂ ਬਾਹਰ ਫਿੱਟ ਕਰ ਲੈ ਇਹਨੂੰ। ਫਤਿਹ ਉਹਦੇ ਵੱਲ ਵੇਖਣ ਡਿਆ ਸੀ। ਲੈ।
ਅੱਛਾ, ਆ ਇੱਧਰ ਹੀ ਨਾ ਪਹਿਲਾਂ, ਇੱਧਰ ਨਾ ਮੇਰੇ ਖਿਆਲ ਨਾਲ ਹਨਾ, ਪੱਧਰ ਕਰਤਾ, ਢਾਹ ਛੱਡਿਆ ਹਨਾ।
ਹਾਂ, ਸਾਰਾ ਥਾਂ ਪੱਧਰ ਕਰਤਾ ਨਾ। ਹੂੰ।
ਉਧਰ ਕਮਰੇ ਕੁਮਰੇ ਵਗੈਰਾ, ਜਿਹੜੇ ਦੂਰ ਦੂਰੋਂ ਆਉਂਦੇ ਉਹਨਾਂ ਵਾਸਤੇ ਕਮਰੇ ਕੁਮਰੇ ਉੱਧਰ। ਲੰਗਰ ਹਾਲ ਇੱਧਰ ਕਰ ਛੱਡਿਆ। ਲੰਗਰ ਹਾਲ ਬਹੁਤ ਪਿਆਰਾ ਬਣਾਇਆ ਹੁਣ ਇਹਨਾਂ ਨੇ, ਨਵਾਂ ਹੀ ਬਣਾਇਆ, ਪਹਿਲਾਂ ਉੱਧਰ ਹੀ ਉਹ ਸਾਰਾ ਉਹਨਾਂ ਦਿੱਤਾ।
ਹੂੰ।
ਹੁਣ ਬਹੁਤ ਵਧੀਆ ਬਣਿਆ ਪਿਆ। ਲੋ ਚੱਕ ਗੁਰ।
ਇਹ ਲੰਗਰ ਛਕ ਲਿਆ ਤੇ ਹੁਣ ਆਪਾਂ ਚੱਲੇ ਆ। ਤੇ ਉਹ ਕਹਿੰਦੇ ਕਿ ਝੰਡ ਜੂਠੀ ਨਹੀਂ ਹੋ ਸਕਦੀ ਇਹ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ, ਇਸ ਦਿਨ ਤੋਂ ਇਲਾਵਾ ਹੀ ਆਇਓ ਹੁਣ ਤੁਸੀਂ। ਹੁਣ ਵੇਖ ਹੁਣ ਵੇਖਾਂਗੇ ਆਪਾਂ, ਸ਼ੁੱਕਰਵਾਰ ਆਵਾਂਗੇ ਆਪਾਂ ਜ਼ਰੂਰ। ਆ ਗੁਰਦੁਆਰਾ ਸਾਹਿਬ ਦੇਸੀ ਮਹੀਨਿਆਂ ਦੇ ਨਾਮ ਵੀ ਲਾਏ ਆ ਲਿਖ ਕੇ। ਹੁਣ ਚੱਲ ਪਏ ਆ ਗੁਰਦੁਆਰਾ ਸਾਹਿਬ ਤੋਂ, ਹੁਣ ਆਵਾਂਗੇ ਸ਼ੁੱਕਰਵਾਰ। ਇਹ ਨੌ ਸੱਸ ਖਲੋਤੀਆਂ ਇੱਥੇ। ਚਲੋ ਵੀ ਆ ਜਾਓ ਵੀ ਆ ਜਾਓ, ਬੈਠ। ਹੁਣ ਘਰੇ ਆ ਗਏ, ਚਾਹ ਲੱਗਿਆ ਪੀਣ, ਚਾਹ ਆ ਗਈ। ਫਤਿਹ, ਕਿੱਦਾਂ ਰਿਹਾ ਫਿਰ ਅੱਜ? ਵਧੀਆ ਰਿਹਾ?
ਉਹਨੇ ਦੱਸਣਾ ਤਾਂ ਬਹੁਤ ਵਧੀਆ।
ਹੂੰ।
ਹਾਂ, ਤੂੰ ਬੈਠੀ।
ਤੇ ਸ਼ੁੱਕਰਵਾਰ ਸਹੀ ਨੂੰ ਸ਼ੁੱਕਰਵਾਰ ਸ਼ੁੱਕਰਵਾਰ।
ਕਹਿ ਜੈ ਸ਼ੁੱਕਰਵਾਰ ਚੱਲ ਜਾਂਗੇ।
ਹੂੰ।
ਵੀਰਵਾਰ ਲੰਘ।
ਲਓ ਜੀ, ਚੱਲ ਪਏ ਆ ਘਰੋਂ। ਮੰਮੀ ਹੋਰ ਗਏ, ਚਾਹ ਪਾਣੀ ਪੀਤਾ ਹੈ, ਹੁਣ ਚੱਲ ਪਏ ਆ ਘਰ ਨੂੰ ਵਾਪਸੀ। ਉਹ ਰਸਤੇ 'ਚ Kiran ਨੂੰ ਕੰਮ ਆ ਕੋਈ, ਕਹਿੰਦੀ salon ਤੇ ਰੁਕਣਾ ਦੀਪ ਵੱਲ ਪੰਜ ਦਸ ਮਿੰਟ, ਉਸ ਤੋਂ ਬਾਅਦ ਆਪਾਂ ਜਾਣਾ।
ਚੱਪਲ ਕਿੱਥੇ ਆ? ਮੈਂ ਲੱਭ ਕੇ ਦਵਾਂ। ਹਾਂ ਹਾਂ, ਅੱਗੋਂ ਵੀ ਖੋਲ।
ਮੈਡਮ ਆ ਗਈ, ਮੈਡਮ ਵੇਖ ਲਾ ਬਾਹਰ। ਮੈਡਮ ਦਾ ਹੁਣ ਡਰ ਚੰਗਾ ਇਹਨੂੰ ਪਾਇਆ ਹੈ ਨਹੀਂ ਆਈ।
ਰੀਪਾ, ਤੂੰ ਲਾ ਲੈਂਦੀ ਵੈਸੇ ਤੇ ਪੁੱਛਾਂ ਦੀ ਮੈਂ ਨਹੀਂ ਕਹਿੰਦੇ ਪਰ ਲਾ ਲਈ।
ਬਾਹਰ ਪੰਘੂੜੇ ਪੰਘੂੜੇ ਲੱਗ ਗਏ ਆ ਫਿਰ।
ਆਪਣਾ ਖਾ ਤਾਂ ਠੀਕ।
ਚਲੋ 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 ਵੀ ਚਲੋ ਚੱਲੀਏ ਹੁਣ।
ਮੈਂ ਕਿਤੇ ਤੂੰ ਦੀਆਂ ਲੱਭਦੀ।
ਅੰਦਰੇ ਅੰਦਰ ਹੀ ਆ, ਖੜਕਾਓ ਆ ਦਰਵਾਜ਼ਾ, ਭੰਦੋ ਮਾਰ ਕੇ ਤੋੜ ਦੇ।
ਹਾਂ ਯਾਰ, ਚੁੱਪ ਕਰ ਜਾ।
ਚੱਲੇ ਸੀ ਆਪਾਂ ਹੁਣ ਤੇ ਬਸ ਫਿਰ ਬਹਿ ਗਏ।
ਥੱਪੜ ਪੈ ਜਾਣੇ ਤੇਰੇ।
ਭਾਜੀ ਮੈਂ ਕਹਿੰਦਾ ਮੜਾ ਕਿਉਂ ਉਹਨੂੰ ਵੀ।
ਦਰਵਾਜ਼ਾ ਇਹਨੇ ਹੂਟੇ ਲੈਣੇ ਲੱਗਦਾ ਬਾਹਰ ਜਾ ਕੇ ਨਾ।
ਕੀ ਝੂਲਾ ਲੱਗ ਗਿਆ ਵਾ? ਕਿੰਨੇ ਕ
ਬਾਹਰ ਵੇਖੋ, ਝੂਲਾ ਚੱਲਣ ਡਿਆ ਵਾ।
ਓ
ਬਾਹਰ ਵੇਖੋ।
ਇਹ ਜਾਂਦੇ ਵਾਰੀ ਹੂਟੇ ਲੈ ਕੇ ਜਾਂਦੇ ਨੇ ਰੋਜ਼।
ਰੋਜ਼ ਰੋਜ਼ ਹੀ ਉੱਥੇ ਘੜੀ ਪੰਜ ਦੀ ਚੱਲ ਜਾਂਦੀ ਹੈ ਮੇਰੇ ਤੇ ਪੈਸੇ ਗੁਰੂਆ। ਮੈਂ ਇੱਕ ਦਿਨ ਲਾਉਣ ਡਿਆ ਸਾਹਿਬ ਜੇ ਤਿੰਨ ਵਾਰੀ ਹੂਟਾ ਲਵੇ ਨਾ ਭਾਜੀ, ਪੰਜਾਹ ਰੁਪਏ ਟਿਕਟ ਡੇਢ ਸੌ ਹੋ ਗਿਆ ਤੇ ਮਹੀਨੇ ਦਾ ਸਾਢੇ ਚਾਰ ਹਜ਼ਾਰ। ਤੇ ਅਜੇ ਇੱਕ ਦੀ ਗੱਲ ਕੀਤੀ ਆ, ਤੇ ਜੇ ਸਾਰਿਆਂ ਕੋਲ ਲਵੇ ਤੇ ਕਿੰਨਾ ਪੈ ਜਾਏ ਮੈਨੂੰ?
ਹੂੰ।
ਮੈਨੂੰ ਰੁਪਈਆ ਤੀਹ ਹਜ਼ਾਰ ਬੰਨੇ ਇਹ ਲਾ ਦੇ ਕੱਲੀ। ਇਹ ਆ ਵੀ ਇੰਨਾ ਹੈ ਵੀ ਮੇਰੇ ਲਈ ਚੱਲ ਵਿਚਾਰਿਆਂ ਫ੍ਰੀ ਦੇ ਦਿੰਦੇ ਮਾੜਾ ਮੋਟਾ ਕਰਕੇ, ਨਹੀਂ ਤੇ ਇੱਕ ਤੀਹ ਹਜ਼ਾਰ ਤੇ ਲਾ ਦੇ ਬੰਨੇ ਮੇਰਾ।
ਚੱਲ ਕੋਈ ਨੀ ਨਿਆਣੀ ਆ। ਉਹਨਾਂ ਟਿਕਟ ਵਧਾ ਦੇਣੀ ਹੁਣ ਨਾ ਬਾਬੇ ਦੇ ਵਿਆਹ ਤੇ ਹੋਰ ਹਨਾ।
ਟਿਕਟ ਵਧਾਉਣੀ ਉਹਨਾਂ ਨੇ ਹੋਰ ਦੇ ਤਿੰਨ ਚਾਰ ਵਾਰੀ ਚੱਲ ਜਾਂਦੀ ਉੱਥੇ ਸਾਹਮਣੇ ਹਾੜ ਨਹੀਂ ਆਣਾ।
ਆ ਭੁੜਕਣ ਵਾਲਾ ਯਾਰ ਜੰਪ ਜਿਹੇ ਜਿਹੜੇ ਆ।
ਖਾ ਲਓ, ਖਾ ਲਓ, ਖਾ ਲਓ, ਆਹ ਵੀ ਖਾ ਲਓ ਵਿੱਚ ਚਕਾਉਣ
ਖਾਲਾ ਖਾਲਾ ਹਰਗੁਣ ਖਾਲਾ, ਮਿੰਟੋ ਮਿੰਟੀ ਨਵੇੜੋ ਵਿੱਚ ਚੱਲੀਏ।
ਸਾਰਾ ਆਹ ਸਾਰਾ ਸਾਰਾ ਖਾ ਲਓ।
ਲੈ ਵੀ ਆਪਾਂ ਨੂੰ ਚੱਲੇ ਆ, Kiran ਨੂੰ ਕੰਮ ਹੀ ਥੋੜਾ ਕਰਾ ਲਿਆ, ਬਸ ਚੱਲੇ।
ਤੁਸੀਂ ਖਾਂਦਾ ਚਿੱਲੀ ਪਨੀਰ।
ਮੈਂ ਖਾਦਾ ਕੇ
ਖਾਦਾ ਭਾਜੀ ਨੇ ਮਾੜਾ ਜਿਹਾ ਖਾਧਾ।
ਫਸਟ ਕਲਾਸ ਹਰਗੁਣ।
ਕੱਲਿਆਂ ਕੱਲਿਆਂ ਖਾ ਲਿਆ।
ਆਹ ਖਾਣਾ ਹੀ।
ਲੈ ਵੀ ਚੱਲੇ ਹੁਣ ਘਰ, ਬਾਹਰ ਲੱਗੇ ਭੰਗੂੜੇ ਭੰਗਾੜੇ ਉਹਨਾਂ ਦੇ।
ਨਹੀਂ, ਰਹਿਣ ਦੇ।
ਚਲੋ ਚਲੋ ਚੱਲੀਏ ਹੁਣ, ਚੱਲੀਏ। ਟਾਈਮ ਕਿੰਨਾ ਹੋ ਗਿਆ?
ਕਦੇ ਖਾਣਾ।
ਨੌ ਵੱਜ ਗਏ
ਚਲੋ ਚਲੋ ਲੱਗ ਗਏ।
ਆ, ਨੌ ਵੱਜਣ ਡੇ ਇੱਥੇ।
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਤੇ ਵੀ ਇਹਦੇ ਲੱਗ ਚੁੱਕੇ ਪੰਘੂੜੇ ਤੇ ਹਰ ਫਤਿਹ ਸਾਡਾ ਸਾਡਾ ਡਰਨ ਡਿਆ, ਇਹਨੂੰ ਮੈਂ ਉੱਧਰ ਖੜਿਆ ਮਾੜਾ ਜਿਹਾ।
ਹੁਣ ਮੂੰਹ ਵੀ ਐ ਨੂੰ ਕਰ ਲੈ।
ਇਹ ਮੁੰਡਾ ਸਾਡਾ ਨਹੀਂ, ਇਹਨੇ ਉੱਧਰ ਖੜਿਆ ਪੰਘੂੜੇ ਵਾਲੀ ਸਾਈਡ ਤੇ, ਡਰੀ ਜਾਵੇ ਤੇ ਫਿਰ ਆਪਾਂ ਆ ਹੀ ਗਏ।
ਮੇਰੇ ਵਾਂਗੂ ਇਹਦਾ ਦਿਲ ਨਿਕਲੇ। ਮੈਂ ਕਿਹਾ ਚਲੋ ਬੂਟੇ ਦੋਨੇ ਲੈ, ਹੁਣ ਹਾਸਾ ਆਇਆ ਈ। ਲੰਘ ਗਈ, ਹੁਣ ਹਾਸਾ ਆ ਗਿਆ। ਨਹੀਂ ਨਹੀਂ,
ਹਾਂਜੀ, ਪਹੁੰਚ ਗਏ ਜੀ ਘਰ? ਚਲੋ ਉਤਰੋ ਫਿਰ ਹੁਣ।
ਅੱਗੇ ਰੋਇਆ ਸੀ ਨਾ ਪੰਘੂੜਿਆਂ ਤੇ, ਫੇਰ ਉੱਥੇ ਕਰਨ ਲੱਗੇ ਤੈਨੂੰ ਆਪਾਂ। ਚਲੋ ਜੀ, ਪੰਘੂੜੇ ਵਿਖਾਈਏ ਫਿਰ।